ਵਾਹਿਗੁਰੂ ਸਾਹਿਬ ਜੀਓ। ਸਗਲ ਦੁਆਰ ਕੋ ਛਾਡ ਕੇ ਗਇਓ ਤੁਹਾਰੋ ਦੁਆਰ। ਬਾਂਹਿ ਗਹੇ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਜੁਗੋ ਜੁਗ ਅਟਲ ਪਰਮਪਿਤਾ ਪਰਮੇਸ਼ਵਰ, ਚੰਵਰ ਛਤਰ ਤਖਤ ਦੇ ਮਾਲਿਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਨਿੱਘੀ ਗੋਦ ਦੇ ਵਿੱਚ ਸ਼ੋਭਾਇਮਾਨ ਹੋਈ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਕਮਾਲ, ਸਰਬੰਸਦਾਨੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਦੇ ਆਗਮਨ ਪ੍ਰਕਾਸ਼ ਪਰਵ ਦੀਆਂ ਸਮੂਹ ਸਾਧ ਸੰਗਤ ਜੀ ਨੂੰ ਲੱਖ ਲੱਖ ਵਧਾਈਆਂ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਨਤਮਸਤਕ ਹੋ ਕੇ ਸਿਰਫ ਇੱਕ ਹੀ ਗੱਲ ਕਹੀ ਸੀ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਸਦਕਾ ਅੱਜ ਆਪਾਂ ਸਾਰੇ ਹੀ ਬਹਿ ਕੇ ਇੱਥੇ ਵਾਹਿਗੁਰੂ ਦਾ ਨਾਮ ਜਪ ਰਹੇ ਹਾਂ, ਸਿਮਰਨ ਬੰਦਗੀ ਕਰ ਰਹੇ ਹਾਂ। ਇਹ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਹੀ ਹੋ ਸਕਦਾ ਹੈ, ਕਿਉਂਕਿ ਅੱਜ ਆਪਾਂ ਦੇਖ ਸਕਦੇ ਹਾਂ ਕਿ ਦੇਸ਼ਾਂ ਵਿਦੇਸ਼ਾਂ ਤੋਂ ਜਿਹੜੀ ਸੰਗਤ ਇੱਥੇ ਆ ਕੇ ਗੁਰੂ ਕੇ ਸਾਹਮਣੇ ਨਤਮਸਤਕ ਹੋਈ ਹੈ, ਉਹ ਬਹੁਤ ਹੀ ਭਾਗਾਂ ਵਾਲੇ ਹਾਂ। ਇੱਥੇ ਸਭ ਆ ਸਕਦੇ ਹਾਂ, ਲੇਕਿਨ ਭਾਵ ਹੋਣਾ ਚਾਹੀਦਾ ਹੈ, ਗੁਰੂ ਦੀ ਕਿਰਪਾ ਹੋਣੀ ਚਾਹੀਦੀ ਹੈ। ਸਭ ਦੇ ਕੋਲ ਧਨ ਹੈ, ਪੈਸਾ ਹੈ, ਸਾਧਨ ਵੀ ਹੈ। ਅੱਜ ਕੱਲ੍ਹ ਤਾਂ ਟ੍ਰੇਨ ਤੇ ਪਲੇਨ ਦਾ ਸਫ਼ਰ ਬਹੁਤ ਸੌਖਾ ਹੈ, ਸਭ ਆ ਸਕਦੇ ਹਾਂ। ਲੇਕਿਨ ਇਸ ਪਾਵਨ ਪਵਿੱਤਰ ਧਰਤੀ ਤਖਤ ਸ੍ਰੀ ਪਟਨਾ ਸਾਹਿਬ, ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਆਗਮਨ ਹੋਇਆ ਸੀ, ਇਸ ਧਰਤੀ ਤੇ ਉਹ ਵਿਰਲਾ ਹੀ ਆ ਸਕਦਾ ਹੈ ਜਿਹੜਾ ਗੁਰੂ ਨੂੰ ਪਿਆਰ ਕਰਦਾ ਹੈ, ਜਿਹੜਾ ਗੁਰੂ ਦਾ ਖਾਲਸਾ ਹੈ, ਜਿਹੜਾ ਗੁਰੂ ਨਾਨਕ ਦਾ ਸਿੱਖ ਹੈ।
ਇਸ ਧਰਤੀ ਤੇ ਆ ਕੇ ਉਹੀ ਵਾਹਿਗੁਰੂ ਦਾ ਜਾਪ ਕਰ ਸਕਦਾ ਹੈ ਜਿਹੜਾ ਵਾਹਿਗੁਰੂ ਨੂੰ ਪਿਆਰ ਕਰਦਾ ਹੈ, ਜਿਹੜਾ ਵਾਹਿਗੁਰੂ ਦੇ ਵਿੱਚ ਸ਼ਰਧਾ ਰੱਖਦਾ ਹੈ। ਇਸ ਧਰਤੀ ਤੇ ਆ ਕੇ ਆਪ ਜੀ ਆਪਣੇ ਆਪ ਨੂੰ ਇੱਕ ਬਹੁਤ ਹੀ ਗਰਵਨਿਤ ਮਹਿਸੂਸ ਕਰ ਸਕਦੇ ਹੋ। ਸਾਨੂੰ ਮਾਣ ਹੁੰਦਾ ਹੈ ਕਿ ਆਪਾਂ ਆਪਣੇ ਕਲਗੀਧਰ ਪਾਤਸ਼ਾਹ ਜੀ ਦੇ ਆਗਮਨ ਪ੍ਰਕਾਸ਼ ਪੁਰਬ ਦੀ ਉਸ ਧਰਤੀ ਤੇ ਬਹਿ ਕੇ ਉਸ ਗੁਰੂ ਨੂੰ ਯਾਦ ਕਰ ਰਹੇ ਹਾਂ, ਜਿਨੇ ਸਾਡੇ ਵਾਸਤੇ, ਸਾਡੀ ਦਸਤਾਰ ਵਾਸਤੇ, ਸਾਡੀ ਸਿੱਖੀ ਵਾਸਤੇ ਆਪਣਾ ਪੂਰਾ ਸਰਬੰਸ ਕੁਰਬਾਨ ਕਰ ਦਿੱਤਾ। ਅੱਜ ਸਾਡੇ ਜਿੰਨੇ ਵੀ ਸੰਗਤ ਆਂਦੀ ਹੈ ਇਸ ਦਰ ਤੇ, ਇਸ ਪਾਵਨ ਪਵਿੱਤਰ ਸਥਾਨ ਤੇ, ਸਿਰਫ ਇੱਕ ਹੀ ਚੀਜ਼ ਮੰਗ ਕੇ ਜਾਣੀ ਹੈ, ਉਹ ਹੈ ਸਿਮਰਨ, ਨਾਮ, ਬੰਦਗੀ। ਆਪਾਂ ਸੁਣਦੇ ਆ ਨਾ, ਆਪਾਂ ਜਪਦੇ ਵੀ ਆ, ਗੁਰੂ ਤੇਗ ਬਹਾਦਰ ਸਿਮਰਿਐ, ਘਰ ਨੌ ਨਿਧੀ ਆਵੈ ਧਾਏ, ਸਭ ਥਾਈ ਹੋਏ ਸਹਾਇ। ਆਪਾਂ ਦੁਨਿਆਵੀ ਤੌਰ ਤੇ ਜੇ ਸੋਚਦੇ ਹਾਂ ਤਾਂ ਨੌ ਨਿਧੀਆਂ ਕਿਹੜੀ ਹੁੰਦੀਆਂ? ਲੋਕੀ ਆਂਖ ਬੰਦ ਕਰਕੇ ਗੁਰੂ ਸਾਹਿਬ ਜੀ ਦਾ ਧਿਆਨ ਧਰਦੇ ਹਾਂ ਤੇ ਕਹਿੰਦੇ ਕੀ ਆ ਕਿ ਅਸੀਂ ਜੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਪਿਆਰ ਕਰਦੇ ਹਾਂ ਤੇ ਨੌ ਨਿਧੀਆਂ ਘਰ ਆਉਣਗੀ। ਧਨ, ਪੈਸਾ, ਦੌਲਤ, ਬੱਚੇ, ਜਾਇਦਾਦ, ਇਹੀ ਐਸ਼ੋ ਆਰਾਮ। ਲੇਕਿਨ ਜਿਹੜੀ ਅਸਲੀ ਨੌ ਨਿਧੀਆਂ ਹੁੰਦੀ ਹੈ, ਉਹ ਹੁੰਦੀ ਹੈ ਗਿਆਨ, ਧਿਆਨ, ਪ੍ਰਸਾਰ, ਪ੍ਰਚਾਰ, ਬਾਣੀ, ਬਾਣਾ, ਭਗਤੀ, ਪ੍ਰੇਮ, ਤਿਆਗ। ਇਹ ਹੁੰਦੀ ਹੈ ਨੌ ਨਿਧੀਆਂ। ਜਿਹਦੇ ਕੋਲ ਇਹ ਨੌ ਨਿਧੀਆਂ ਨੇ, ਉਹਦੇ ਕੋਲ ਪੈਸਾ, ਧਨ, ਦੌਲਤ, ਔਲਾਦ, ਪੁੱਤਰ, ਇਹਦੀ ਮੰਗਣ ਦੀ ਲੋੜ ਨਹੀਂ ਹੈ। ਇਹ ਤਾਂ ਸਭ ਤੋਂ ਵੱਡਾ ਦਰਬਾਰ ਹੈ। ਇਹ ਸੱਚਾ ਖਜ਼ਾਨਾ ਸਾਡੇ ਕੋਲ ਹੈ। ਸੰਗਤ ਜੀ, ਆਪ ਜੀ ਜਦੋਂ ਵੀ ਦਰਸ਼ਨ ਕਰਦੇ ਹੋ, ਮੈਂ ਦੇਖਦੀ ਹਾਂ ਸਾਡੀ ਬੀਬੀਆਂ, ਭਰਾਵਾਂ ਕਈ ਵਾਰੀ ਰੁਮਾਲਾ ਸਾਹਿਬ ਦੇ ਉਹਨੂੰ ਉਠਾ ਕੇ ਤੇ ਦਰਸ਼ਨ ਕਰਨ ਕੀ ਕੋਸ਼ਿਸ਼ ਕਰਦੇ ਹਾਂ। ਤੇ ਬੇਨਤੀ ਹੈ ਖਾਲਸਾ ਜੀ ਆਪ ਦੇ ਚਰਨਾਂ 'ਚ ਕਿ ਦਰਸ਼ਨ ਬਾਣੀ ਦੇ ਵੀ ਕਰਨੇ ਚਾਹੀਦੇ ਹੈ। ਘਰ ਦੇ ਵਿੱਚ ਸਹਿਜ ਪਾਠ ਸਾਹਿਬ ਕਰਨਾ ਚਾਹੀਦਾ ਹੈ। ਅਸੀਂ ਆਪਣਾ ਘਰ ਦੇ ਵਿੱਚ ਜਦੋਂ ਉੱਠਦੇ ਹਾਂ ਤੇ ਸਾਰਾ ਸਾਡਾ ਨਿਯਮ ਹੁੰਦਾ ਹੈ, ਅਸੀਂ ਆਫਿਸ ਦੇ ਵਿੱਚ ਜਾਣਾ ਹੈ, ਅਸੀਂ ਇਹ ਕੱਪੜੇ ਪਾਉਣੇ ਹੈ, ਅੱਜ ਆਪਾਂ ਪਾਰਟੀ ਦੇ ਵਿੱਚ ਜਾਣਾ ਹੈ, ਅੱਜ ਆਪਾਂ ਆਪਣੇ ਘਰ 'ਚ ਇਹ ਨਯਾ ਸਮਾਨ ਲੈ ਕੇ ਆਣਾ ਹੈ, ਲੇਕਿਨ ਅਸੀਂ ਆਪਣੇ ਗੁਰੂ ਨੂੰ ਭੁੱਲ ਜਾਂਦੇ ਹਾਂ। ਆਪਾਂ ਸਭ ਕੰਮ ਟਾਈਮ ਨਾਲ ਕਰਦੇ ਹਾਂ, ਲੇਕਿਨ ਸਿਰਫ ਪਰਮਾਤਮਾ ਦਾ ਨਾਮ ਭੁੱਲ ਜਾਂਦੇ ਹਾਂ। ਜਿਸ ਵਾਹਿਗੁਰੂ ਨੂੰ ਸਾਨੂੰ ਯਾਦ ਕਰਨਾ ਚਾਹੀਦਾ ਹੈ, ਆਪਾਂ ਆਪਣੇ ਵਾਹਿਗੁਰੂ ਨੂੰ ਭੁੱਲੇ ਬੈਠੇ ਹਾਂ।
ਉਹ ਵਾਹਿਗੁਰੂ ਦਾ ਨਾਮ ਤੁਸੀਂ ਉੱਠਦੇ, ਬੈਠਦੇ, ਸੌਂਦੇ, ਜਾਗਦੇ ਕਿਸੇ ਵੀ ਟਾਈਮ ਲੈ ਸਕਦੇ ਹੋ। ਭਾਵੇਂ ਸਾਡੇ ਕੋਲ ਟਾਈਮ ਨਹੀਂ ਹੈ, ਕੋਈ ਗਾੜੀ ਚਲਾ ਰਹਾ ਹੈ ਤਾਂ ਵੀ ਵਾਹਿਗੁਰੂ ਦਾ ਨਾਮ ਜਪ ਸਕਦਾ ਹੈ। ਸੰਗਤ ਜੀ, ਕੋਸ਼ਿਸ਼ ਕਰੋ ਵੱਧ ਤੋਂ ਵੱਧ ਤੁਸੀਂ ਵਾਹਿਗੁਰੂ, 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 ਵਾਹਿਗੁਰੂ ਇਸ ਨਾਮ ਦਾ ਜਪ ਕਰਨਾ ਹੈ, ਕਿਉਂਕਿ ਵਾਹਿਗੁਰੂ ਸ਼ਬਦ ਜਿਹੜਾ ਹੈ ਉਹ ਚਾਰ ਯੁਗੋਂ ਦਾ ਬੀਜ ਮੰਤਰ ਹੈ। ਵਾ ਵਿਸ਼ਨੂੰ, ਹ ਹਰੀ, ਗ ਗੋਬਿੰਦ, ਰ ਰਾਮ। राम कौन से राम? एक राम वो जो दशरथ का बेटा, एक राम वो जो घट घट में बैठा। ਅਸੀਂ ਉਸ ਰਾਮ ਦੀ ਉਸਤਤ ਕਰਨੀ ਹੈ, ਉਸ ਨਿਰੰਕਾਰ ਦੀ ਗੱਲ ਕਰਨੀ ਹੈ। ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਕਹਿੰਦੇ ਹਨ, ਚਕਰ ਚਿੰਨ ਅਰ ਬਰਨ ਜਾਤ ਅਰ ਪਾਤ ਨਹਿ ਨ ਜੇਹ, ਰੂਪ ਰੰਗ ਅਰ ਰੇਖ ਪੇਖ ਕੋ ਕਹਿ ਨਾ ਸਕਤ ਕੇਹ। ਜਿਹਦਾ ਕੋਈ ਰੰਗ ਨਹੀਂ, ਚਿੰਨ੍ਹ ਨਹੀਂ, ਚੱਕਰ ਨਹੀਂ, ਜਾਤ ਨਹੀਂ, ਵਰਨ ਨਹੀਂ, ਅਸੀਂ ਉਸ ਨਿਰੰਕਾਰ ਦੀ ਉਸਤਤ ਕਰਨੀ ਹੈ। ਸਾਨੂੰ ਉਸ ਵਾਹਿਗੁਰੂ ਦੀ ਉਸਤਤ ਕਰਨੀ ਹੈ ਜਿਸ ਦੀ ਉਸਤਤ ਧਰੁਵ ਪ੍ਰਹਿਲਾਦ ਨੇ ਕੀਤੀ। ਰਾਮ ਜਪੋ ਜੀ ਐਸੇ ਐਸੇ, ਧਰੁਵ ਪ੍ਰਹਿਲਾਦ ਜਪਿਓ ਹਰ ਜੈਸੇ। ਸਾਨੂੰ ਉਸ ਵਾਹਿਗੁਰੂ ਨੂੰ ਯਾਦ ਰੱਖਣਾ ਚਾਹੀਦਾ ਹੈ। ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਦੇਖੋ, ਕਲਯੁਗ ਦੇ ਵਿੱਚ ਇੱਕ ਚੀਜ਼ ਬਹੁਤ ਚੰਗੀ ਹੈ। ਆਪਾਂ ਪਹਿਲੇ ਦੇਖਦੇ ਸੀ ਦੁਆਪਰ ਦੇ ਵਿੱਚ, ਤ੍ਰੇਤਾ ਦੇ ਵਿੱਚ ਵੱਡੇ ਵੱਡੇ ਅਸ਼ਵਮੇਘ ਯੱਗ ਹੁੰਦੇ ਸੀ, ਤਾਂ ਪਰਮਾਤਮਾ ਨੂੰ ਪ੍ਰਗਟ ਕਰਦੇ ਸੀ, ਖੁਸ਼ ਕਰਦੇ ਸੀ। ਲੇਕਿਨ ਅੱਜ ਕਲਯੁਗ ਦੇ ਵਿੱਚ ਕੋਈ ਵੀ ਸੰਗਤ ਜੀ ਜੇ ਵਾਹਿਗੁਰੂ ਨਾਮ ਦਾ ਜਾਪ ਕਰਦਾ ਹੈ, ਜੇ ਵਾਹਿਗੁਰੂ ਇੱਕ ਵਾਰੀ ਵੀ ਦਿਲ ਤੋਂ ਕਹਿੰਦਾ ਹੈ, ਤੇ ਉਹਨੂੰ ਪਰਮਾਤਮਾ ਦੀ ਪ੍ਰਾਪਤੀ ਜ਼ਰੂਰ ਹੁੰਦੀ ਹੈ। ਕਲਯੁਗ ਦੇ ਵਿੱਚ ਵਾਹਿਗੁਰੂ ਨਾਮ ਸਭ ਤੋਂ ਵੱਡਾ ਨਾਮ ਹੈ। ਸਾਨੂੰ ਆਪਣੇ ਘਰ ਦੇ ਵਿੱਚ ਜਦੋਂ ਵੀ ਪ੍ਰਸ਼ਾਦਾ ਪਕਾਉਣਾ ਹੈ, ਖਾਸ ਕਰ ਮੈਂ ਬੀਬੀਆਂ ਨੂੰ ਬੇਨਤੀ ਕਰਨਾ ਚਾਹੁੰਦੀ ਹਾਂ, ਜਦੋਂ ਵੀ ਘਰ ਦੇ ਵਿੱਚ ਪ੍ਰਸ਼ਾਦਾ ਪਕਾਉਣਾ ਹੈ ਤੇ ਵਾਹਿਗੁਰੂ ਨਾਮ ਦੇ ਜਾਪ ਕੇ ਨਾਮ ਤੁਸੀਂ ਪ੍ਰਸ਼ਾਦਾ ਪਕਾਓ। ਜਦੋਂ ਤੁਸੀਂ ਵਾਹਿਗੁਰੂ ਨਾਮ ਦੇ ਨਾਲ ਪ੍ਰਸ਼ਾਦਾ ਪਕਾਉਂਦੇ ਹੋ, ਤੁਹਾਡੇ ਘਰ 'ਚ ਕਦੇ ਸ਼ਾਰੀਰਿਕ ਮਾਨਸਿਕ ਕਸ਼ਟ ਨਹੀਂ ਆ ਸਕਦੇ। ਇਹ ਵਾਹਿਗੁਰੂ ਨਾਮ ਦੀ ਮਹਿਮਾ ਹੈ, ਇਹ ਵਾਹਿਗੁਰੂ ਨਾਮ ਦੀ ਤਾਕਤ ਹੈ। ਜਦੋਂ ਵੀ ਤੁਸੀਂ ਰਾਤ ਨੂੰ ਆਪਣੇ ਘਰ 'ਚ ਆਪਣੇ ਬੱਚਿਆਂ ਦੇ ਨਾਲ ਹੁੰਦੇ ਹੋ ਤੇ ਮੂਲ ਮੰਤਰ ਦੇ ਜਾਪ ਦੀ ਜ਼ਰੂਰ ਤੁਸੀਂ ਮਹਿਮਾ ਨੂੰ ਸੁਣਾਇਆ ਕਰੋ ਕਿ ਬੱਚਿਆਂ ਨੂੰ ਪਤਾ ਲੱਗੇ ਕਿ ਇੱਕ ਮੂਲ ਮੰਤਰ ਦਾ ਨਾਂ ਲੈਣ ਤੋਂ ਬਾਅਦ ਜੇ ਅਯੂਬ ਖਾਨ ਪਾਕਿਸਤਾਨ ਦਾ ਰਾਸ਼ਟਰਪਤੀ ਬਣ ਸਕਦਾ ਹੈ ਤੇ ਭਾਗਾਂ ਵਾਲਿਓ, ਇਹ ਮੂਲ ਮੰਤਰ ਦਾ ਜਾਪ ਕਰਕੇ ਤੁਹਾਡੇ ਘਰ 'ਚ ਵੀ ਖੁਸ਼ੀ ਆ ਸਕਦੀ ਹੈ।
ਇੱਕ ਛੋਟਾ ਬੱਚਾ ਹੋਇਆ ਕਰਦਾ ਸੀ, ਉਹਦਾ ਪੜ੍ਹਾਈ 'ਚ ਮਨ ਨਹੀਂ ਲੱਗਦਾ ਸੀ ਤੇ ਉਹ ਮੁਸਲਿਮ ਪਰਿਵਾਰ ਤੋਂ ਸੀ। ਜਦੋਂ ਵੀ ਉਹਨੂੰ ਡਾਂਟ ਪੜਦੀ, ਘਰੋਂ ਉਹਨੂੰ ਬਹੁਤ ਗਾਲ ਕੱਢਦੇ ਸੀ, ਬਈ ਤੂੰ ਪੜ੍ਹਦਾ ਨਹੀਂ ਹੈ, ਤੇਰਾ ਪੜ੍ਹਾਈ 'ਚ ਮਨ ਨਹੀਂ ਲੱਗਦਾ। ਤੇ ਉਹ ਕੀ ਕਰਦਾ, ਇੱਕ ਗੁਰੂ ਘਰ ਸੀ, ਉੱਥੇ ਜਾ ਕੇ ਉਹਦੀ ਕੰਧ ਤੇ ਬਹਿ ਜਾਂਦਾ ਤੇ ਰੋਜ਼ ਐਦਾਂ ਹੀ ਕਰਨਾ। ਇੱਕ ਦਿਨ ਇੱਕ ਸਿੰਘ ਸਾਹਿਬਾਨ ਨੇ ਕਿਹਾ, ਪੁੱਤਰ, ਤੂੰ ਰੋਜ਼ ਇੱਥੇ ਆਂਦਾ ਹੈ ਤੇ ਕੀ ਗੱਲ ਹੈ, ਤੂੰ ਇੱਥੇ ਬੜਾ ਮਾਯੂਸ ਰਹਿੰਦਾ ਹੈ? ਤੇ ਉਹ ਪੁੱਤਰ ਨੇ ਕਿਹਾ, ਜੀ ਮੇਰਾ ਪੜ੍ਹਾਈ 'ਚ ਮਨ ਨਹੀਂ ਲੱਗਦਾ। ਮੈਂ ਜਦੋਂ ਘਰ ਜਾਂਦਾ ਤੇ ਮੈਨੂੰ ਘਰ ਵਾਲੇ ਡਾਂਟਦੇ ਹਾਂ, ਜਦੋਂ ਮੈਂ ਸਕੂਲ ਦੇ ਵਿੱਚ ਜਾਂਦਾ ਤੇ ਮੈਨੂੰ ਅਧਿਆਪਕ, ਸਿੱਖਸ਼ਕ ਮੈਨੂੰ ਬਹੁਤ ਮਾਰ ਕੁੱਟ ਕਰਦੇ ਆ। ਉਹਨੇ ਕਿਹਾ, ਤੇ ਫਿਰ ਤੂੰ ਕੀ ਚਾਹੁੰਦਾ ਹੈ? ਕਹਿੰਦਾ, ਜੀ ਮੇਰਾ ਪੜ੍ਹਾਈ 'ਚ ਮਨ ਨਹੀਂ ਲੱਗਦਾ, ਮੈਂ ਪੜ੍ਹਨਾ ਨਹੀਂ ਚਾਹੁੰਦਾ। ਤੇ ਉਹ ਸਿੰਘ ਸਾਹਿਬ ਜਿਹੜੇ ਸੀ, ਉਹਨਾਂ ਨੇ ਕਿਹਾ, ਪੁੱਤਰ, ਤੂੰ ਅੱਜ ਤੋਂ ਕੁਛ ਨਹੀਂ ਕਰਨਾ, ਤੂੰ ਜਦੋਂ ਸਕੂਲ ਤੁਰਨਾ ਹੈ ਤੇ ਇਹ ਜਿਹੜਾ ਮੂਲ ਮੰਤਰ ਦਾ ਜਾਪ ਮੈਂ ਤੈਨੂੰ ਸਿਖਾਣਾ, ਸਿਰਫ ਮੂਲ ਮੰਤਰ ਦਾ ਜਾਪ ਕਰਨਾ ਹੈ। ਉਹ ਬੱਚੇ ਨੂੰ ਮੂਲ ਮੰਤਰ ਦਾ ਜਾਪ ਸਿਖਾ ਦਿੱਤਾ ਗਿਆ। ਜਦੋਂ ਉਹ ਘਰ ਜਾਣਾ, ਮੂਲ ਮੰਤਰ ਦਾ ਜਾਪ ਕਰਨਾ। ਜਦੋਂ ਉਹ ਸਕੂਲ ਦੇ ਵਿੱਚ ਜਾਣਾ, ਤਾਂ ਵੀ ਮੂਲ ਮੰਤਰ ਦਾ ਜਾਪ ਕਰਨਾ। ਤੇ ਵੇਖੋ, ਜਦੋਂ ਉਹ 2-4 ਦਿਨ ਐਦਾਂ ਅਭਿਆਸ ਕਰਦਾ ਰਿਹਾ, ਇੱਕ ਦਿਨ ਉਹ ਬੜਾ ਖੁਸ਼ ਹੋ ਕੇ ਗੁਰਦੁਆਰਾ ਸਾਹਿਬ ਆਂਦਾ ਹੈ ਤੇ ਉਹ ਸਿੰਘ ਸਾਹਿਬ ਨੂੰ ਮਿਲਦਾ ਹੈ। ਕਹਿੰਦਾ, ਜੀ ਤੁਸੀਂ ਪਤਾ ਨਹੀਂ ਕਿਹੜਾ ਮੈਨੂੰ ਇੰਨਾ ਵੱਡਾ ਮੰਤਰ ਦੇਤਾ। ਜਦੋਂ ਮੈਂ ਘਰ ਜਾਣਾ ਤੇ ਮੇਰੀ ਮਾਂ ਮੈਨੂੰ ਪਿਆਰ ਨਾਲ ਬਿਠਾਉਂਦੀ ਹੈ, ਕਹਿੰਦੀ ਹੈ, ਪੁੱਤਰ, ਕੁਛ ਛਕੇਗਾ? ਅੱਜ ਤੂੰ ਥੱਕਿਆ ਆਇਆ ਹੈ, ਸਕੂਲ ਪੜ੍ਹ ਕੇ ਆਇਆ ਹੈ। ਜਦੋਂ ਮੈਂ ਸਕੂਲ ਦੇ ਵਿੱਚ ਜਾਣਾ ਤੇ ਮੈਨੂੰ ਅਧਿਆਪਕ ਜਿਹੜੇ ਸਿੱਖਸ਼ਕ ਹੁੰਦੇ ਹੈ, ਉਹ ਕਹਿੰਦੇ, ਕੋਈ ਗੱਲ ਨਹੀਂ ਪੁੱਤ, ਮੈਂ ਤੈਨੂੰ ਦੁਬਾਰਾ ਸਮਝਾਵਾਂਗੀ ਜੇ ਤੈਨੂੰ ਹੁਣ ਸਮਝ ਨਹੀਂ ਆਇਆ। ਤੇ ਉਹ ਬੱਚਾ ਜਦੋਂ ਉਹਦਾ ਮੂਲ ਮੰਤਰ ਦਾ ਅਭਿਆਸ ਹੁੰਦਾ ਗਿਆ, ਜਦੋਂ ਉਹਦੀ ਲਿਵ ਲੱਗ ਗਈ ਇਸ ਮੰਤਰ ਦੇ ਨਾਲ, ਵੇਖੋ ਉਹ ਵੱਡਾ ਬੱਚਾ ਹੋ ਕੇ ਉਹ ਪਾਕਿਸਤਾਨ ਦਾ ਰਾਸ਼ਟਰਪਤੀ ਬਣਿਆ। ਉਹਦਾ ਨਾਮ ਹੈ ਅਯੂਬ ਖਾਨ। ਤੇ ਇਹ ਸ਼ਕਤੀ ਹੈ ਮੂਲ ਮੰਤਰ ਦੇ ਵਿੱਚ। ਤੇ ਸਾਨੂੰ ਵੀ ਆਪਣੇ ਬੱਚਿਆਂ ਨੂੰ ਮੂਲ ਮੰਤਰ ਬਾਰੇ ਦੱਸਣਾ ਚਾਹੀਦਾ ਹੈ ਵੀ ਕਿੱਦਾਂ ਜੇ ਇੱਕ ਬੱਚਾ ਅਯੂਬ ਖਾਨ ਮੁਸਲਿਮ ਪਰਿਵਾਰ ਤੋਂ ਇੱਕ ਰਾਸ਼ਟਰਪਤੀ ਬਣ ਸਕਦਾ ਹੈ ਪਾਕਿਸਤਾਨ ਦਾ, ਤੇ ਸਾਡੇ ਘਰ 'ਚ ਤਾਂ ਮੂਲ ਮੰਤਰ ਦੀ ਦਾਤ ਦਿੱਤੀ ਹੋਈ ਹੈ ਗੁਰੂ ਪਾਤਸ਼ਾਹ ਜੀ ਨੇ। ਅੱਜ ਕੇ ਸਮਾਜ 'ਚ ਮੈਂ ਮਾਤਾਵਾਂ ਨੂੰ ਖਾਸ ਕਰ ਬੇਨਤੀ ਹਰ ਸਮਾਗਮ ਦੇ ਵਿੱਚ ਕਰਦੀ ਹਾਂ ਕਿ ਮਾਂ ਨੂੰ ਸਭ ਤੋਂ ਵੱਡਾ ਗੁਰੂ ਕਿਹਾ ਜਾਂਦਾ ਹੈ ਤੇ ਮਾਤਾਵਾਂ ਨੂੰ ਆਪਣੇ ਬੱਚਿਆਂ ਨੂੰ ਸਿੱਖਿਆ ਦੇਣੀ ਚਾਹੀਦੀ ਹੈ, ਸਿੱਖੀ ਸਿਧਾਂਤ ਬਾਰੇ ਦੱਸਣਾ ਚਾਹੀਦਾ ਹੈ, ਦਸਤਾਰ ਬਾਰੇ ਦੱਸਣਾ ਚਾਹੀਦਾ ਹੈ ਕਿ ਜਿਹੜੀ ਦਸਤਾਰ ਅੱਜ ਸਾਡੇ ਗੁਰੂਆਂ ਨੇ ਦੀ ਹੈ, ਉਹ ਸਾਡੇ ਸਰ ਦਾ ਤਾਜ ਹੈ।
ਸਾਨੂੰ ਗਰਵ ਮਹਿਸੂਸ ਕਰਨਾ ਚਾਹੀਦਾ ਹੈ, ਸਾਡਾ ਸਿੱਖੀ ਧਰਮ ਦੇ ਵਿੱਚ ਜਨਮ ਹੋਇਆ ਹੈ। ਮੈਂ ਹਰ ਸਮਾਗਮ ਦੇ ਵਿੱਚ ਇਹੀ ਕਹਿੰਦੀ ਹਾਂ, ਦੇਖੋ, ਮੇਰਾ ਜਨਮ ਬ੍ਰਾਹਮਣ ਪਰਿਵਾਰ ਦੇ ਵਿੱਚ ਹੋਇਆ, ਸਨਾਤਨ ਦੇ ਵਿੱਚ ਹੋਇਆ। ਜੇ ਮੈਂ ਸਿੱਖੀ ਨੂੰ ਪਿਆਰ ਕਰ ਸਕਦੀ ਹਾਂ, ਜੇ ਮੈਂ ਵਕਾਲਤ ਛੱਡ ਕੇ ਇਹ ਗੁਰੂ ਦੇ ਲੜ ਲੱਗ ਸਕਦੀ ਹਾਂ, ਜੇ ਮੈਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਚਾਰ ਦੇਸ਼ਾਂ ਵਿਦੇਸ਼ਾਂ 'ਚ ਕਰ ਸਕਦੀ ਹਾਂ, ਜੇ ਮੈਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਖਾਲਸਾ ਬਣ ਸਕਦੀ ਹਾਂ, ਤੇ ਭਾਗਾਂ ਵਾਲਿਓ, ਤੁਹਾਡਾ ਜਨਮ ਤਾਂ ਖਾਲਸਾ ਦੇ ਵਿੱਚ ਹੋਇਆ ਹੈ। ਔਰ ਉਹ ਖਾਲਸਾ ਜਿੱਥੇ ਬੰਦ ਬੰਦ ਕਟਵਾਏ ਗਏ, ਖੋਪੜੀਆਂ ਲੁਹਾਈਆਂ ਗਈਆਂ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਚਾਂਦਨੀ ਚੌਕ ਵਿਖੇ ਸ਼ਹਾਦਤ ਦਿੱਤੀ ਹੋਵੇ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਨੇ ਛੋਟੇ ਛੋਟੇ ਸਾਹਿਬਜ਼ਾਦੇ ਸ਼ਹੀਦ ਕੀਤੇ ਹੋਵੇ, ਜਿੱਥੇ ਮਾਤਾ ਗੁਜਰ ਕੌਰ ਜੀ, ਧੰਨ ਹੈ ਮਾਤਾ ਗੁਜਰ ਕੌਰ ਜੀ, ਜਿਨ੍ਹਾਂ ਨੇ ਆਪਣਾ ਪੁੱਤਰ ਵੀ ਵਾਰ ਦਿੱਤਾ, ਜਿਨ੍ਹਾਂ ਨੇ ਆਪਣੇ ਪੋਤੇ ਵੀ ਵਾਰ ਦਿੱਤੇ। ਖਾਲਸਾ ਜੀ, ਅੱਜ ਇਸ ਧਰਤੀ ਤੇ ਆਪਾਂ ਇਹੀ ਸੰਕਲਪ ਲੈ ਕੇ ਜਾਣਾ ਹੈ, ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਅੰਮ੍ਰਿਤ ਛਕਾਈਏ, ਬੱਚਿਆਂ ਨੂੰ ਗੁਰਬਾਣੀ ਨਾਲ ਜੋੜੀਏ, ਬੱਚਿਆਂ ਨੂੰ ਸਿੱਖੀ ਵੱਲ ਲਾਈਏ, ਗੁਰੂ ਘਰ ਲੈ ਕੇ ਆਉਣ ਦੀ ਕੋਸ਼ਿਸ਼ ਕਰਾ ਕਰੋ। ਆਪਾਂ ਜਦੋਂ ਕਿਸੇ ਪਾਰਟੀ ਸਮਾਗਮ 'ਚ ਜਾਂਦੇ ਹਾਂ ਤੇ ਮੈਚਿੰਗ ਮੈਚਿੰਗ ਕੱਪੜੇ ਪਾ ਕੇ ਜਾਂਦੇ ਹਾਂ। ਪੂਰਾ ਪਰਿਵਾਰ ਹੀ ਇਹ ਸੋਚਦਾ ਹੈ ਆਪਾਂ ਮੈਚਿੰਗ ਕੱਪੜੇ ਪਾ ਕੇ ਚੱਲੀਏ। ਜਦੋਂ ਲੇਕਿਨ ਆਪਾਂ ਗੁਰੂ ਘਰ ਆਉਂਦੇ ਹਾਂ ਤੇ ਸਾਡੀ ਬੀਬੀਆਂ, ਸਾਡੇ ਬੱਚਿਆਂ ਦੇ ਸਰ ਤੇ ਦਸਤਾਰ ਨਹੀਂ ਹੁੰਦੀ, ਦੁਮਾਲੇ ਨਹੀਂ ਹੁੰਦੇ। ਕੀ ਆਪਾਂ ਭੁੱਲ ਚੁੱਕੇ ਹਾਂ ਬੀਬੀ ਸ਼ਰਨ ਕੌਰ ਜੀ ਨੂੰ? ਕੀ ਆਪਾਂ ਭੁੱਲ ਚੁੱਕੇ ਹਾਂ ਮਾਤਾ ਗੁਜਰ ਕੌਰ ਜੀ ਨੂੰ? ਕੀ ਆਪਾਂ ਭੁੱਲ ਚੁੱਕੇ ਹਾਂ ਮਾਤਾ ਭਾਗ ਕੌਰ ਜੀ ਨੂੰ? ਸਾਨੂੰ ਆਪਣੀ ਤਾਕਤ ਯਾਦ ਰੱਖਣੀ ਚਾਹੀਦੀ ਹੈ। ਗੁਰੂ ਅਮਰਦਾਸ ਪਾਤਸ਼ਾਹ ਜੀ ਨੇ 72 ਬੀਬੀਆਂ ਨੂੰ ਪ੍ਰਚਾਰ ਦੀ ਸੇਵਾ ਦਿੱਤੀ ਸੀ। ਅੱਜ ਸਾਡਾ ਵੀ ਫਰਜ਼ ਬਣਦਾ ਹੈ ਆਪਾਂ ਆਪਣੀ ਸਿੱਖੀ ਦਾ ਪ੍ਰਚਾਰ ਕਰੀਏ, ਕਿਉਂਕਿ ਗੁਰੂ ਨਾਨਕ ਦੇਵ ਜੀ ਨੇ ਸਭ ਤੋਂ ਵੱਡੀ ਵਡਿਆਈ ਮਹਿਲਾ ਨੂੰ ਦਿੱਤੀ ਹੈ। ਜਿੱਥੇ ਇੱਕ ਥਾਂ ਤੇ ਮਹਾਂਪੁਰਖ ਜਿੰਨੇ ਵੀ ਸੰਤ ਹੋਏ ਨੇ, ਯੋਧਾ ਹੋਏ ਨੇ, ਇਹ ਮਾਂ ਕੀ ਕੁੱਖ ਤੋਂ ਹੀ ਪੈਦਾ ਹੁੰਦੇ ਹਨ। ਇਹ ਸੰਸਕਾਰ ਮਾਂ ਤੋਂ ਹੀ ਆਉਂਦੇ ਹਨ। ਕਿ ਅਸੀਂ ਜਦੋਂ ਗੁਰੂ ਪਾਤਸ਼ਾਹ ਨੇ ਮੇਰੇ ਉੱਤੇ ਕਿਰਪਾ ਕੀਤੀ ਸੀ, ਜਦੋਂ ਮੈਂ ਇਹ ਦਸਤਾਰ ਸਜਾਈ ਸੀ, ਹੱਥ ਤੇ ਕਿਰਪਾਨ ਫੜੀ ਸੀ, ਤੇ ਮੈਂ ਆਪਣੇ ਆਪ ਨੂੰ ਇੱਕ ਮਹਾਰਾਣੀ ਤੋਂ ਘੱਟ ਨਹੀਂ ਸਮਝਦੀ। ਇਹ ਗੁਰੂ ਸਾਹਿਬ ਨੇ ਜਿਹੜਾ ਬਾਣਾ ਬਖਸ਼ਿਆ ਹੈ, ਇਹਦਾ ਸਤਿਕਾਰ ਹਰ ਥਾਂ ਤੇ ਹੁੰਦਾ ਹੈ। ਸਾਨੂੰ ਲੋੜ ਨਹੀਂ ਹੈ ਕਿਸੇ ਨੂੰ ਆਪਣਾ ਪਰਿਚੈ ਦੇਣ ਦੀ। ਜਿਹੜਾ ਬਾਣਾ ਤੇ ਬਾਣੀ ਹੈ, ਗੁਰੂ ਆਪਣੇ ਆਪ ਹੀ ਵਡਿਆਈ ਦਿੰਦੇ ਨੇ। ਤੇ ਬੇਬੀਆਂ ਨੂੰ ਮੇਰੀ ਇਹੀ ਬੇਨਤੀ ਹੈ, ਬੱਚਿਆਂ ਨੂੰ ਦਸਤਾਰ ਸਜਾ ਕੇ ਜਦੋਂ ਵੀ ਗੁਰੂ ਘਰ ਲੈ ਕੇ ਆਣਾ ਹੈ, ਦਸਤਾਰ ਸਜਾ ਕੇ ਲੈ ਕੇ ਆਣਾ ਹੈ। ਕੋਸ਼ਿਸ਼ ਕਰੋ ਪੂਰਾ ਦਿਨ ਤੁਸੀਂ ਦਸਤਾਰ ਸਜਾ ਕੇ ਆਪਣੇ ਬੱਚਿਆਂ ਨੂੰ ਰੱਖੋ। ਸਾਡਾ ਇਤਿਹਾਸ ਵੱਖਰਾ ਹੈ। 1 ਜਨਵਰੀ ਤੋਂ ਲੈ ਕੇ 31 ਦਸੰਬਰ ਤੱਕ ਕੋਈ ਦਿਨ ਇਹੋ ਜਿਹਾ ਨਹੀਂ ਜਿਸ ਦਿਨ ਸਾਡੀ ਸ਼ਹਾਦਤਾਂ ਨਾ ਹੋਈ ਹੋ।
ਕਿਵੇਂ ਆਪਾਂ ਆਪਣੀ ਸਿੱਖੀ ਨੂੰ ਭੁੱਲੇ ਬੈਠੇ ਹਾਂ, ਕਿਵੇਂ ਆਪਾਂ ਆਪਣੀ ਦਸਤਾਰ ਨੂੰ ਲਾਹੇ ਬੈਠੇ ਹਾਂ, ਕਿਵੇਂ ਆਪਾਂ ਆਪਣੇ ਗੁਰੂ ਦੇ ਸਿਧਾਂਤ ਨੂੰ ਭੁੱਲੇ ਬੈਠੇ ਹਾਂ। ਅੱਜ ਬਹੁਤ ਵੱਡੇ ਵੱਡੇ ਤੌਰ ਤੇ ਦੇਖੋ, ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਤੇ ਇਹਨਾਂ ਦਾ ਪੂਰਾ ਪ੍ਰਬੰਧਕ ਕਮੇਟੀ ਤਖਤ ਸ੍ਰੀ ਪਟਨਾ ਸਾਹਿਬ ਵਿਖੇ ਆਪ ਜੀ ਦੇਖ ਸਕਦੇ ਹੋ, ਵੱਡੇ ਵੱਡੇ ਉਪਰਾਲੇ ਕੀਤੇ ਜਾਂਦੇ ਆ। ਅੰਮ੍ਰਿਤ ਛਕਣ ਵਾਸਤੇ ਸੰਡੇ ਨੂੰ ਤੇ ਵੈਨਸਡੇ ਨੂੰ ਦਿਨ ਰੱਖਾ ਜਾਂਦਾ ਹੈ। ਲੇਕਿਨ ਅੱਜ ਹੁੰਮ ਹੁਮਾ ਕੇ ਬਹੁਤ ਘੱਟ ਗਿਣਤੀ ਦੇ ਵਿੱਚ ਸਾਡੇ ਬੱਚੇ ਅੰਮ੍ਰਿਤ ਛਕਦੇ ਹਨ। ਆਪ ਜੀ ਦੇ ਚਰਨਾਂ 'ਚ ਇਹੀ ਬੇਨਤੀ ਹੈ, ਜੇ ਇਸ ਦਰ ਤੇ ਆਏ ਹੋ ਤੇ ਇੱਥੇ ਪੁੱਤਰ, ਧੀ, ਪਰਿਵਾਰ, ਧਨ, ਦੌਲਤ ਮੰਗਣ ਦੀ ਬਜਾਏ ਉਸ ਗੁਰੂ ਦੀ ਦਾਤ ਮੰਗੋ, ਉਹ ਸਿਮਰਨ ਨਾਮ ਦੀ ਦਾਤ ਮੰਗੋ, ਅੰਮ੍ਰਿਤ ਛਕਣ ਦੀ ਦਾਤ ਮੰਗੋ। ਇਹੀ ਉਹ ਦਰ ਹੈ ਜਿੱਥੇ ਗੁਰੂ ਸਾਹਿਬ ਤੁਹਾਡੇ ਤੇ ਕਿਰਪਾ ਕਰਨਗੇ। ਜੇ ਤੁਹਾਨੂੰ ਗੁਰੂ ਦੀ ਦਾਤ ਮਿਲਦੀ ਹੈ, ਅੰਮ੍ਰਿਤ ਛਕਣ ਦੀ ਦਾਤ ਮਿਲਦੀ ਹੈ, ਜੇ ਤੁਸੀਂ ਖਾਲਸਾ ਬਣਦੇ ਹੋ ਤੇ ਭਾਗਾਂ ਵਾਲਿਓ, ਤੁਹਾਡੇ ਕੋਲ ਆਟੋਮੈਟਿਕ ਹੀ ਸਭ ਕੁਝ ਆ ਜਾਣਾ ਹੈ। ਸਾਡੇ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਕਤੀ ਦਾ ਅੰਦਾਜ਼ਾ ਇਹ ਵਿਸ਼ਵ ਨਹੀਂ ਲਾ ਸਕਦਾ। ਇੱਕ ਲੇਖਾਰੀ ਦੇ ਰੂਪ ਦੇ ਵਿੱਚ, ਇੱਕ ਯੋਧਾ ਦੇ ਰੂਪ ਦੇ ਵਿੱਚ, ਇੱਕ ਪਿਤਾ ਦੇ ਰੂਪ ਦੇ ਵਿੱਚ, ਇੱਕ ਪੁੱਤਰ ਦੇ ਰੂਪ ਦੇ ਵਿੱਚ, ਇੱਕ ਤਿਆਗੀ ਦੇ ਰੂਪ ਦੇ ਵਿੱਚ ਉਹਨਾਂ ਦੇ ਵਰਗੀ ਸ਼ਖਸੀਅਤ ਇਸ ਬ੍ਰਹਮਾਂਡ ਦੇ ਵਿੱਚ ਕੋਈ ਨਾ ਹੋਈ ਹੈ, ਨਾ ਹੀ ਕੋਈ ਪੈਦਾ ਹੋ ਸਕਦੀ ਹੈ।
ਸਤਿ ਸ੍ਰੀ।
ਤੇ ਆਪਣੇ ਬੱਚਿਆਂ ਨੂੰ ਸਿੱਖੀ ਸਿਧਾਂਤ ਨਾਲ ਜੋੜੋ। ਸਮੇਂ ਦਾ ਅਭਾਵ ਹੈ, ਫਿਰ ਕਦੇ ਜੇ ਗੁਰੂ ਸਾਹਿਬ ਦੀ ਕਿਰਪਾ ਹੋਈ ਤੇ ਜ਼ਰੂਰ ਹਾਜ਼ਰੀ ਭਰਾਂਗੇ। ਵੈਸੇ ਆਪ ਜੀ ਮੇਰੇ ਨਾਲ ਸਿੱਖੀ ਦੇ ਨਾਲ ਬੱਚਿਆਂ ਨੂੰ ਜੋੜ ਸਕਦੇ ਹੋ। ਸ਼੍ਰੀ Gurutegbahadurbrigade ਵੱਲੋਂ ਦਾਸ ਸੇਵਾ ਕਰਦੀ ਆਈ ਹੈ। ਪਹਿਲਾਂ ਵਕਾਲਤ ਕਰਦੀ ਸੀ, ਕ੍ਰਿਮੀਨਲ ਲਾਇਰ ਸੀ। ਹੁਣ ਗੁਰੂ ਸਾਹਿਬ ਦੀ ਕਿਰਪਾ ਹੋਈ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਚਾਰ ਕਰਨ ਲੱਗੇ ਹਾਂ। ਤੇ ਸਾਡਾ ਇੱਕ ਹੀ ਸੁਪਨਾ ਹੈ, ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਨਾਂ ਘਰ ਘਰ ਹੋਵੇ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਘਰ ਘਰ ਹੋਵੇ। ਤੇ ਭੁੱਲ ਚੁੱਕ ਕੀ ਮਾਫੀ, ਸਮੇਂ ਦਾ ਅਭਾਵ ਹੋਣ ਦੇ ਕਾਰਨ ਅਸੀਂ ਸਾਰੇ ਵਿਚਾਰ ਸਾਂਝਾ ਨਹੀਂ ਕਰ ਸਕਦੇ। ਬਹੁਤ ਬਹੁਤ ਧੰਨਵਾਦ ਕਰਦੀ ਹਾਂ ਮੈਂ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਜਿਹੜੇ ਜਿੱਥੇ ਥਾਂ ਥਾਂ ਤੇ ਇਹਨਾਂ ਨੇ ਬਹੁਤ ਵੱਡੀ ਸੇਵਾਵਾਂ ਨਿਭਾਈ ਹੈ, ਭਾਵੇਂ ਗੁਰਦੁਆਰਾ ਸਾਹਿਬ ਦੀ ਸੇਵਾ ਹੋਵੇ, ਭਾਵੇਂ ਫੁੱਲਾਂ ਦੀ ਸੇਵਾ ਹੋਵੇ, ਲੰਗਰ ਦੀ ਸੇਵਾ ਹੋਵੇ। ਤੇ ਮੈਂ ਧੰਨਵਾਦ ਕਰਦੀ ਹਾਂ, ਦਿਲੋਂ ਅਰਦਾਸ ਕਰਦੀ ਹਾਂ ਗੁਰੂ ਸਾਹਿਬ ਜੀ ਨੂੰ, ਇੱਦਾਂ ਦੇ ਸਿੰਘਾਂ ਨੂੰ, ਇੱਦਾਂ ਦੇ ਸ਼ਖਸੀਅਤਾਂ ਨੂੰ ਗੁਰੂ ਸਾਹਿਬ ਚੜ੍ਹਦੀ ਕਲਾ 'ਚ ਰੱਖਣ। ਤੇ ਸੰਤ ਬਾਬਾ ਸਤਨਾਮ ਸਿੰਘ ਜੀ, ਜਿਨ੍ਹਾਂ ਦੀ ਜਿੰਨੀ ਵਡਿਆਈ ਕੀਤੀ ਜਾਵੇ ਉਨੀ ਘੱਟ ਹੈ। ਅਸੀਂ ਸਾਡੇ ਸੁਦੀਪ ਸਿੰਘ ਜੀ, ਜਿਹੜੇ ਜਨਹਿਤ ਟੀਵੀ ਦੇ ਇੱਥੇ ਮਾਲਿਕ ਹਨ, ਚੜ੍ਹਦਾ। ਤੇ ਸਭ ਤੋਂ ਵੱਡਾ ਧੰਨਵਾਦ ਮੇਰੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ, ਜਿਨ੍ਹਾਂ ਨੇ ਆਪ ਜੀ ਦੇ ਦਰਸ਼ਨ ਕਰਾਉਣ ਵਾਸਤੇ, ਇਸ ਪਾਵਨ ਧਰਤੀ ਤੇ ਹਾਜ਼ਰੀ ਭਰਵਾਉਣ ਵਾਸਤੇ ਮੇਰੇ ਉੱਤੇ ਕਿਰਪਾ ਕੀਤੀ। ਮੈਂ ਧੰਨਵਾਦ ਕਰਦੀ ਹਾਂ ਆਪਣੇ ਪਿਤਾ ਸ਼੍ਰੀ ਗਿਆਨੀ ਤੇਜਪਾਲ ਸਿੰਘ ਜੀ ਦਾ, ਜਿਹੜੇ ਕਥਾਵਾਚਕ ਨੇ। ਤੇ ਕੋਟਾਨ ਕੋਟ ਧੰਨਵਾਦ ਇਸ ਧਰਤੀ, ਪਾਵਨ ਧਰਤੀ ਪਟਨਾ ਸਾਹਿਬ ਜੀ ਦਾ, ਤੇ ਭੂਲ ਚੁੱਕੀ ਮਾਫੀ ਬਖਸ਼ੋ, ਆਸ਼ੀਸ਼ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।